PUNJAB ਵਿੱਚ ਵੱਧਦੀ ਗਰਮੀ ਦੇ ਕਹਿਰ ਨੂੰ ਦੇਖਦੇ ਹੋਏ PUNJAB ਦੇ ਮੁੱਖ ਮੰਤਰੀ ਭਗਵੰਤ ਮਾਨ ਨੇ PUNJAB ਦੇ ਕਿਸਾਨਾਂ ਨੂੰ ਅਪੀਲ ਕੀਤੀ ਸੀ ਕਿ ਉਹ ਆਪਣੀਆਂ ਮੋਟਰਾਂ ਤੇ ਚਾਰ-ਚਾਰ ਫਲਦਾਰ ਬੂਟੇ ਜ਼ਰੂਰ ਲਗਾਉਣ, ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਦੇ ਹਲਕੇ ਧੂਰੀ ਦੇ ਭੁੱਲਰਹੇੜੀ ਪਿੰਡ ਦੇ ਕਿਸਾਨ ਮੁੱਖ ਮੰਤਰੀ ਦੀ ਇਸ ਗੱਲ ਤੇ ਪੂਰ ਚੜ੍ਹਾ ਰਹੇ ਹਨ ਅਤੇ ਇਹ ਕਿਸਾਨ ਤਕਰੀਬਨ 15-15 ਫਲਦਾਰ ਬੂਟੇ ਆਪਣੀਆਂ ਮੋਟਰਾਂ ਤੇ ਲਗਾ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਨੇ ਘੱਟੋ ਘੱਟ 4 ਬੂਟੇ ਲਾਉਣ ਦੀ ਅਪੀਲ ਕੀਤੀ ਸੀ, ਪਰ ਉਹ 15-15 ਬੂਟੇ ਆਪਣੀਆਂ ਮੋਟਰਾਂ ਤੇ ਲਗਾ ਰਹੇ ਹਨ ਤਾਂ ਜੋ ਕਿ PUNJAB ਦੇ ਵਾਤਾਵਰਨ ਨੂੰ ਹਰਿਆ ਭਰਿਆ ਅਤੇ ਫੇਰ ਤੋਂ ਠੰਡਾ ਰੱਖਿਆ ਜਾ ਸਕੇ। ਤੁਸੀਂ ਵੀ ਵੇਖੋ ਇਹ ਰਿਪੋਰਟ।
ਅਸੀਂ 600 ਬੂਟਾ ਲਾ ਰਹੇ ਹਾਂ। ਇੱਕ ਅਸੀਂ ਬਾਗ ਲਾ ਰਹੇ ਹਾਂ। ਹਰ ਇੱਕ ਮੋਟਰ ਦੇ ਲਗਭਗ 20 ਬੂਟੇ, ਅਮਰੀਕ ਹੋ ਗਿਆ, ਨਾਜਰ ਹੋ ਗਿਆ। ਅਸੀਂ 10 ਜਾਣੇ ਲੈ ਕੇ ਆਏ ਹਾਂ, 600 ਬੂਟਾ ਲੈ ਕੇ ਆਏ ਹਾਂ। ਸਾਡੇ ਸੀਐਮ ਸਾਹਿਬ ਨੇ ਕਾਲ ਦਿੱਤੀ ਤੀ, ਉਹਦੇ ਅਸੀਂ ਪੂਰੇ ਉਤਰੇ ਹਾਂ।
ਮੋਟਰ ਦੇ ਬੂਟੇ ਲਾਵਾਂਗੇ ਹੁਣ?
ਮੋਟਰਾਂ ਦੇ ਬੂਟੇ ਲਾਵਾਂਗੇ। ਇਹ ਅਸੀਂ ਸਾਡੇ ਪੱਤਰਕਾਰ ਹੈ ਵਿੱਕੀ, ਉਹ ਬਾਗ ਲਾ ਰਿਹਾ। ਉਦੋਂ ਬਾਅਦ ਅਸੀਂ ਵੀ ਕੋਸ਼ਿਸ਼ ਕਰਾਂਗੇ ਬਾਗਾਂ ਦੀ।
ਲੈ ਕੇ ਆਏ ਜੀ 25 ਬੂਟੇ।
ਆ ਦੇ ਵੀਰੇ।
ਇੱਥੇ ਲਾ। ਹਾਂ,
ਦੇਖੀ ਭਰਾਵਾ।
25 ਬੂਟੇ ਮੋਟਰ ਤੇ ਲਾਉਣੇ ਨੇ। ਆਪਣੇ ਦੋ ਮੋਟਰਾਂ ਨੇ, ਦੋ ਮੋਟਰਾਂ ਦੇ 10 ਬੂਟੇ ਮੇਰੇ ਪਹਿਲਾਂ ਲੱਗੇ ਨੇ, 25 ਹੋਰ ਲਾਵਾਂਗੇ ਤਾਂ ਕਿ ਮਾੜਾ ਮੋਟਾ ਵਾਤਾਵਰਨ ਸੁਧਾਰ ਹੋਵੇ। ਸੀਐਮ ਸਾਹਿਬ ਨੇ ਤਾਂ ਚਾਰ ਚਾਰ ਬੂਟੇ ਹੀ ਕਿਹਾ ਸੀ, ਪਰ ਅਸੀਂ ਕਿਹਾ ਫਿਰ ਹੁਣ ਵੱਧੇ ਲਾ ਦਈਏ। ਸੀਐਮ ਸਾਹਿਬ ਨੇ ਚਾਰ ਕਿਹਾ ਹੈਗਾ ਇੱਕ ਮੋਟਰ ਤੇ। ਸੀਐਮ ਸਾਹਿਬ ਦੇ ਅਸੀਂ ਬਚਨਾਂ ਤੇ ਪੂਰਾ ਉਤਰਦੇ ਹਾਂ।